ਫਤਿਹ। ਮੇਰੇ ਤੋਂ ਪਹਿਲਾਂ ਸਾਰੇ ਹੀ ਬੁਲਾਰਿਆਂ ਨੇ ਤੁਹਾਨੂੰ ਵਿਸਥਾਰ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਪਾਰਟੀ ਦੀਆਂ ਜੋ ਵੀ ਹਦਾਇਤਾਂ ਦੇ ਮੁਤਾਬਕ ਤੁਹਾਨੂੰ ਚਾਨਣਾ ਪਾਇਆ। ਸੋ 22 ਦੇ ਵਿੱਚ ਆਪਾਂ ਜਿੰਨੇ ਵੱਡੇ ਪੱਧਰ ਤੇ ਟੌਂਗ ਸਾਹਿਬ ਨੂੰ ਵੱਡੀ ਲੀਡ ਦੇ ਨਾਲ ਜਿਤਾਇਆ ਸੀ, ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਨੂੰ ਪਾਰਟੀ ਨੇ ਟਿਕਟ ਦੇ ਕੇ ਹਲਕੇ ਦਾ ਮਾਣ ਵਧਾਇਆ, ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਵੱਡੀ ਲੀਡ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ, ਕਿਉਂਕਿ ਜਿਹੜੀ ਭਾਜਪਾ ਦੀ ਸਰਕਾਰ ਆ, ਇਹ ਦਿਨੋਂ ਦਿਨ ਜਿਹੜੀਆਂ ਮਾਰੂ ਨੀਤੀਆਂ ਦੇ ਨਾਲ ਸਾਰੇ ਹੀ ਵਰਗਾਂ ਨੂੰ ਜੋ ਮਾਰ ਰਹੀਆਂ ਨੇ, ਆਪਣੇ ਪੈਰਲਲ ਚੱਲ ਰਹੀਆਂ ਨੇ ਮਾੜੀਆਂ ਨੀਤੀਆਂ ਦੇ ਤਹਿਤ, ਸਾਨੂੰ ਵੀ ਤਗੜੇ ਹੋ ਕੇ ਇਹਨਾਂ ਨੀਤੀਆਂ ਦਾ, ਇਹਨਾਂ ਮਾੜੀਆਂ ਨੀਤੀਆਂ ਦਾ ਸਾਹਮਣਾ ਕਰਨਾ ਪੈਣਾ ਤੇ ਵੱਡੀ ਲੀਡ ਦੇ ਨਾਲ ਜਿਤਾ ਕੇ ਲਾਲਜੀਤ ਸਿੰਘ ਭੁੱਲਰ ਨੂੰ ਲੋਕ ਸਭਾ ਦੇ ਵਿੱਚ ਭੇਜਣਾ ਪੈਣਾ ਹੈ। ਤੇ ਸੋ ਇੰਨੀਆਂ ਬੇਨਤੀਆਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਸਧਾਰਨ ਵਿਅਕਤੀ ਨਾ ਸਮਝੋ, ਤੁਸੀਂ ਲੀਡਰ ਜੇ, ਤੁਹਾਡੇ ਕੋਲ ਬਹੁਤ ਬਹੁਤ ਵੋਟਾਂ ਹੈਗੀਆਂ। ਤਕਰੀਬਨ 2 ਮਹੀਨੇ ਦਾ ਜੇ ਆਪਣਾ ਟਾਈਮ ਜੀ, ਇਹਦੇ ਵਿੱਚ ਮਿਹਨਤ ਕਰ ਲਓ, ਜਿੱਥੇ ਆਪਣੇ ਕਾਰੋਬਾਰ ਕਰਦੇ ਜੇ ਉਹ ਵੀ ਕਰੋ। ਮੈਂ ਤੁਹਾਨੂੰ ਇੱਕ ਬੇਨਤੀ ਕਰਨ ਲੱਗਾ, ਮੈਂ ਐਮਐਲਏ ਸਾਹਿਬ ਦੇ ਨਾਲ ਵੀ ਜਿਹੜਾ ਉਹ ਕਰੂੰਗਾ। ਵੇਖੋ, ਮੇਰੀ ਡਿਊਟੀ ਪਾਰਟੀ ਨੇ ਲਾਤੀ ਆਪਣੇ ਖੇਮਕਰਨ ਤੇ ਮੈਂ ਆਪਣੇ ਤਰੀਕੇ ਦੇ ਨਾਲ ਜਾਂ ਪਾਰਟੀ ਦੇ ਵਿੱਚ ਜਿਹੜਾ ਐਮਐਲਏ ਸਾਹਿਬ ਦੇ ਨਾਲ ਤਾਲਮੇਲ ਨਹੀਂ ਸੀਗਾ, ਉਹਨੂੰ ਤਾਲਮੇਲ ਕਰਕੇ ਬਲਾਕ ਪ੍ਰਧਾਨਾਂ, ਪ੍ਰਭਾਰੀਆਂ ਦੇ ਨਾਲ ਮੀਟਿੰਗਾਂ ਕਰਾ ਕੇ ਸਾਰਾ ਜਿਹੜਾ ਉਹ ਅੱਗੇ ਤੋਰਿਆ। ਤੇ ਅੱਜ ਮਾਲਕ ਦੀ ਕਿਰਪਾ ਦੇ ਨਾਲ ਜਿਹੜਾ ਖੇਮਕਰਨ ਹਲਕਾ, ਉਹਦੇ ਵਿੱਚ ਜਿਹੜਾ ਵਰਕਰ ਦਾ ਤੇ ਐਮਐਲਏ ਦਾ ਜਿਹੜਾ ਵਾ ਉਹ ਪਾੜਾ ਜਿਹੜਾ ਵਾ ਉਹ ਮੁੱਕ ਗਿਆ। ਮੈਂ ਇਹੀ ਬੇਨਤੀ ਤੁਹਾਨੂੰ ਵੀ ਕਰੂੰਗਾ, ਬਲਾਕ ਪ੍ਰਧਾਨਾਂ ਨੂੰ ਕਰੂੰਗਾ, ਬਲਾਕ ਪ੍ਰਭਾਰੀਆਂ ਨੂੰ ਕਰੂੰਗਾ। ਬੜੇ ਸੂਝਵਾਨ ਆ ਸਾਡੇ ਬਲਾਕ ਪ੍ਰਭਾਰੀ ਵੀ ਇੱਥੇ ਲੱਗੇ ਆ, ਨਰੇਸ਼ ਪਾਠਕ ਵਰਗੇ ਲੱਗੇ ਆ ਲੋਕ। ਜੇ ਐਮਐਲਏ ਸਾਹਿਬ ਦਾ ਵਿੱਚ ਪਾ ਕੇ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਜੇ 2 ਮਹੀਨੇ ਅੱਗੇ ਆਪਾਂ ਕਰ ਲਈਏ। ਪਰ ਉਹ ਮੈਂ ਇੱਕ ਗੱਲ ਨੋਟ ਕਰ ਲਈ ਆ, ਤੁਹਾਡੇ ਮਨ ਮੁਟਾਵ ਜ਼ਰੂਰ ਹੋ ਸਕਦੇ ਆ ਲੋਕ, ਐਮਐਲਏ ਨਾਲ ਵੀ ਹੋ ਸਕਦੇ ਆ ਜਾਂ ਹੋਰ ਵੀ ਆ, ਪਰ ਤੁਹਾਡਾ ਮਨ ਅਜੇ ਵੀ ਜਿਹੜਾ ਇਹ ਬੱਝਾ ਪਿਆ ਕਿ ਅਸੀਂ ਕੇਜਰੀਵਾਲ ਦੀ ਸੋਚ ਤੇ ਪਹਿਰਾ ਦੇਣਾ, ਉਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ। ਇੱਕ ਗੱਲ ਕਰਿਓ ਯਾਦ, ਜਦ ਕੇਜਰੀਵਾਲ ਨੂੰ ਜੇਲ੍ਹ ਹੋਈ, ਮੈਨੂੰ ਰਾਤ 11 ਵਜੇ ਪਾਰਟੀ ਦਾ ਮੈਸੇਜ ਆਇਆ, ਮੈਂ ਰਾਤ ਚੱਕ ਲਿਆ, ਸਵੇਰੇ 7:30 ਵਜੇ ਮੈਂ ਲੱਖਾ ਸਾਹਿਬ ਨੂੰ ਫੋਨ ਕੀਤਾ। ਇਹਨਾਂ ਨੇ ਕਿਹਾ ਵੀ ਅੱਜ ਆਪਣੀ ਰੈਲੀ ਹੈ ਚੰਡੀਗੜ੍ਹ। ਅਸੀਂ ਸਾਰੇ ਪ੍ਰੋਗਰਾਮ ਰੱਦ ਕਰਕੇ ਤੇ ਉੱਥੇ ਜਿਹੜਾ ਆਪਣੀ ਹਾਜ਼ਰੀ ਭਰੀ। ਇਸੇ ਤਰ੍ਹਾਂ ਹੀ ਜਦ ਪਾਰਟੀ ਦਾ ਸੱਦਾ ਆਇਆ, ਸਾਡੇ ਰਿਆਤ ਸਾਹਿਬ ਜਿਹੜੇ ਰਿਆਤ ਮੁਹੰਮਦ ਆਪਣੇ ਪੰਜ ਲੋਕ ਸਭਾ ਹਲਕੇ ਦੇ ਚਾਰ।
ਗਿੱਲ ਉਹ ਆਪ ਕਹਿੰਦੇ ਆ ਵੀ ਪਾਰਟੀ ਕਾਂਗਰਸ ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇ ਦੇ, ਮੈਂ ਉਹਦੀ ਸਪੋਰਟ ਕਰੂੰਗਾ, ਮੈਂ ਪਾਰਟੀ ਨਾਲ। ਕਦੀ ਇਹ ਬੰਦਾ ਨਹੀਂ ਕੋਈ ਵੀ ਕਹਿੰਦਾ ਹੁੰਦਾ ਵੀ ਮੈਂ ਆਪਦਾ ਘਰ ਛੱਡਿਆ, ਜਿਹੜਾ ਮਰਜ਼ੀ ਮੇਰੇ ਘਰੇ ਵੜ ਜੇ। ਕਦੀ ਕੋਈ ਬੰਦਾ ਇਹ ਨਹੀਂ ਕਹਿੰਦਾ ਹੁੰਦਾ ਵੀ ਮੈਂ ਇੱਥੋਂ ਐਮਐਲਏ ਐਮਪੀ ਆ, ਮੈਂ ਟਿਕਟ ਛੱਡੀ ਤੇ ਇਹਨੂੰ ਲੜਾ ਦਿਓ। ਇਹ ਤੇ ਸਿੱਧਾ ਸਪਸ਼ਟ ਆ, ਡਿੰਪਾ ਜੀ ਨੂੰ ਵੀ ਪਤਾ ਵੀ ਐਰਕਾਂ ਕਾਂਗਰਸ ਨੂੰ, ਡਿੰਪੇ ਨੂੰ ਜਾਂ ਕਿਸੇ ਹੋਰ ਨੂੰ ਲੋਕਾਂ ਮੂੰਹ ਨਹੀਂ ਲਾਉਣਾ, ਐਰਕਾਂ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦੇਣਾ ਲੋਕਾਂ ਨੇ।
ਅਰਵਿੰਦ ਕੇਜਰੀਵਾਲ ਦਾ ਜੇਲ੍ਹ ਦੇ ਵਿੱਚ ਜਾਣਾ ਤਾਂ ਪਾਰਟੀ ਨੂੰ ਕਿੱਡਾ ਕੁ ਵੱਡਾ ਜਿਹੜਾ ਨੁਕਸਾਨ ਹੈ?
ਵੇਖੋ, ਜਦੋਂ ਅਰੈਸਟ ਕੀਤਾ ਕੇਜਰੀਵਾਲ ਸਾਹਿਬ ਨੂੰ, ਦਿਲ ਨੂੰ ਧੱਕਾ ਤੇ ਲੱਗਦਾ। ਜਦੋਂ ਪਰਿਵਾਰ ਦਾ ਮੈਂਬਰ ਕੋਈ ਇਸ ਤਰ੍ਹਾਂ ਬਿਨਾਂ ਕਸੂਰ ਤੋਂ ਜੇਲ੍ਹ 'ਚ ਕੋਈ ਲੀਡਰ ਘਲਾ ਦੇ ਤੇ ਧੱਕਾ ਤੇ ਲੱਗਦਾ ਹੀ ਆ। ਸਾਨੂੰ ਮਹਿਸੂਸ ਤੇ ਬੜਾ ਆ, ਪਰ ਜਦੋਂ ਅਸੀਂ ਰੈਲੀ ਵੇਖੀ ਦਿੱਲੀ ਦੇ ਵਿੱਚ, ਜਿਹਦੇ 'ਚ ਸਾਰੀਆਂ ਸਟੇਟਾਂ ਦੇ ਵਿੱਚੋਂ ਲੋਕ ਆਏ, ਹਰ ਪਾਰਟੀ ਨਾਲ ਸੰਬੰਧਿਤ ਵੋਟਰ ਸਪੋਰਟਰ ਲੀਡਰ ਸਾਹਿਬਾਨ ਆਏ, ਉੱਥੇ ਬੀਜੇਪੀ ਦੇ ਵੋਟਰ ਸਪੋਰਟਰ ਵੀ ਆਏ, ਜਿਨ੍ਹਾਂ ਨੇ ਖੁਦ ਕਿਹਾ ਕਿ ਅਸੀਂ ਪਹਿਲਾਂ ਬੀਜੇਪੀ ਨਾਲ, ਨਰਿੰਦਰ ਮੋਦੀ ਨਾਲ ਹਾਂ, ਪਰ ਨਰਿੰਦਰ ਮੋਦੀ ਨੇ ਜਿਹੜੀ ਆ ਹਰਕਤ ਕੀਤੀ ਆ, ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਸੁੱਟਿਆ ਨਜਾਇਜ਼, ਅਸੀਂ ਅੱਜ ਤੋਂ ਅਰਵਿੰਦ ਕੇਜਰੀਵਾਲ ਨਾਲ, ਆਮ ਆਦਮੀ ਪਾਰਟੀ ਨਾਲ, ਅਸੀਂ ਅੱਜ ਤੋਂ ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ ਨਾਲ ਵਾ। ਪੰਜਾਬ ਦੇ ਲੋਕ, ਭਾਰਤ ਦੇ ਲੋਕ ਬੜੇ ਜੁਝਾਰੂ ਤੇ ਬੜੇ ਅਣਖੀ ਆ। ਇਹ ਉਹਦੇ ਨਾਲ ਖੜ ਜਾਂਦੇ ਜਿਹਦੇ ਨਾਲ ਧੱਕਾ ਹੁੰਦਾ। ਕੇਜਰੀਵਾਲ ਨਾਲ ਧੱਕਾ ਆਇਆ ਤੇ ਲੋਕ ਸਾਰੇ ਕੇਜਰੀਵਾਲ ਨਾਲ ਖੜ ਗਏ।
ਕੀ ਕਹਿਣਾ ਕਿ ਈਡੀ ਦੀ ਜਿਹੜੀ ਰੇਡ ਹੈ ਉਹ ਧੱਕਾ ਹੈ?
ਦੇਖੋ, ਧੱਕਾ ਆ। ਜੇ ਕੋਈ ਇਹ ਆਂਦੇ ਘਟਾਲਾ ਹੋਇਆ 300 ਕਿੰਨੇ ਕਰੋੜ ਦਾ, ਉਹ ਪੈਸੇ ਕਿੱਧਰ ਗਏ ਆ? ਕਿਹੜੇ ਲੋਕਰ ਚੋਂ ਲੱਭੇ ਪੈਸੇ? ਕਿੱਥੇ ਆਰਟੀਜੀਐਸ ਹੋਈ ਆ? ਕਿਹਦੇ ਘਰੋਂ ਪੈਸੇ ਲੱਭੇ ਆ? ਇਹ ਤੇ ਵੇਖੋ, ਐਵੇਂ ਕੋਈ ਕਹਿ ਦੇ ਵੀ ਮੈਂ ਉਹਨੂੰ 100 ਕਰੋੜ ਰੁਪਈਆ ਦਿੱਤਾ ਤੇ ਇਹ ਥੋੜਾ ਕੋਈ ਗੱਲ ਹੋ ਗਈ। ਮੁੱਖ ਮੰਤਰੀ ਨੇ ਕੋਈ ਪ੍ਰੂਫ ਲਿਆਉਣ, ਪੈਸੇ ਕਿੱਥੇ ਗਏ ਆ? ਉਹ ਪੈਸੇ ਜ਼ਮੀਨ ਖਾ ਗਈ ਆ ਜਾਂ ਅਸਮਾਨ ਨਿਕਲ ਗਿਆ, ਕਿੱਧਰ ਗਏ ਪੈਸੇ? ਬੇਬੁਨਿਆਦ ਤੱਥ ਨੇ, ਬਿਨਾਂ ਗੱਲਾਂ ਤੋਂ ਇਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਅੰਦਰ ਬੰਦ ਕੀਤਾ। ਇਹ ਮੈਂ ਤੁਹਾਨੂੰ ਦੱਸ ਦੇਣਾ ਵੀ ਕੀ ਹੈ ਇਹਦੇ ਪਿੱਛੇ। ਪਹਿਲਾਂ ਸਤੇਂਦਰ ਜੈਨ ਜੀ ਨੂੰ ਝੂਠੇ ਕੇਸ ਪਾ ਕੇ ਅੰਦਰ ਬੰਦ ਕੀਤਾ ਗਿਆ, ਫਿਰ ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਬੰਦ ਕੀਤਾ ਗਿਆ, ਉਹਦੇ ਬਾਅਦ ਸੰਜੇ ਸਿੰਘ ਨੂੰ ਅੰਦਰ ਕਰਤਾ ਤੇ ਉਹਦੇ ਦੌਰਾਨ ਈਡੀ ਵੱਲੋਂ ਵਾਰ-ਵਾਰ ਸੰਮਣ ਕੇਜਰੀਵਾਲ ਸਾਹਿਬ ਨੂੰ ਭੇਜੇ ਜਾਂਦੇ ਰਹੇ। ਨਾਲ ਮੈਸੇਜ ਆਉਂਦਾ ਰਿਹਾ ਕਿ ਜੇ ਤੁਸੀਂ ਇੰਡੀਆ ਅਲਾਇੰਸ ਤੋਂ ਬਿਨਾਂ ਇਕੱਲੇ ਇਕੱਲੇ ਇਲੈਕਸ਼ਨ ਲੜੋਗੇ, ਤੁਹਾਡੇ ਤੇ ਕੋਈ ਕਾਰਵਾਈ ਨਹੀਂ ਕਰਦੇ, ਜੇ ਇੰਡੀਆ ਅਲਾਇੰਸ 'ਚ ਕਰੋਗੇ, ਈਡੀ ਵੱਲੋਂ ਪਰਚਾ ਦਰਜ ਕਰਕੇ ਤੁਹਾਨੂੰ ਜੇਲ੍ਹ ਭੇਜਾਂਗੇ, ਤੁਹਾਡੀ ਬਦਨਾਮੀ ਕਰਾਂਗੇ। ਤੇ ਜਦੋਂ ਕੇਜਰੀਵਾਲ ਸਾਹਿਬ ਨਾ ਡਰੇ ਨਾ ਝੁਕੇ ਤੇ ਇਹਨਾਂ ਨੇ ਕੀ ਕੀਤਾ, ਜਦੋਂ ਚੋਣ ਜਾਬਤਾ ਲੱਗ ਗਿਆ, ਫੇਰ ਈਡੀ ਦਾ ਸੰਮਣ ਭੇਜਿਆ। ਈਡੀ ਦਾ ਸੰਮਣ ਭੇਜ ਕੇ ਇਹ ਮੈਸੇਜ ਕੀਤਾ, ਜਾਂ ਤੇ ਬੀਜੇਪੀ 'ਚ ਸ਼ਾਮਲ ਹੋ ਜਾਓ, ਰਲੇਵਾਂ ਕਰ ਲਓ ਆਪਦੀ ਪਾਰਟੀ ਦਾ, ਨਹੀਂ ਤੇ ਤੁਹਾਡੇ ਤੇ ਪਰਚਾ ਕਰਕੇ ਕੁਝ ਹੀ ਦਿਨਾਂ 'ਚ ਤੁਹਾਨੂੰ ਅੰਦਰ ਜੇਲ੍ਹ 'ਚ ਬੰਦ ਕਰ ਦਾਂਗੇ।
ਨਵੇਂ ਬਣਾਏ।
ਕੇਜਰੀਵਾਲ ਸਾਹਿਬ ਨੇ ਕਿਹਾ ਵੀ ਕਰ ਦਿਓ ਪਰਚੇ ਜਿੰਨੇ ਕਰਨੇ ਆ।